ਅਗਲੀ ਖਬਰ ਜਿਹੜੀ ਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਵੀ ਲੋਕ ਅਮ, ਸਾਰੀਆਂ ਇੰਡਸਟਰੀਆਂ ਹਰਟ ਹੋ ਰਹੀਆਂ, ਟਰੱਕਿੰਗ, ਰੀਅਲ ਸਟੇਟ ਤੇ ਜੌਬਸ ਦਾ ਫਿਕਰ ਆ। ਹੁਣ ਅੱਜ ਇੱਕ ਰਿਪੋਰਟ ਇਹ ਆਈ ਆ, ਜਿਹੜੇ ਕਿਸਾਨ ਆ, ਫਾਰਮਰਸ ਆ, ਅ, ਉਹਨਾਂ ਦਾ ਵੀ ਇਸ ਟਾਈਮ ਬਹੁਤ ਬੁਰਾ ਹਾਲ ਹੈਗਾ ਆ। ਅ, ਜਿਹੜੇ ਫਾਰਮਰਸ ਆ ਉਹ ਇਹ ਕਹਿ ਰਹੇ ਆ ਵੀ ਅ, ਜੋ ਬਾਈਡਨ ਹੈਰਿਸ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦੇ ਦੌਰਾਨ ਸਾਡੀ ਜਿਹੜੀ ਸਿਚੁਏਸ਼ਨ ਆ ਉਹ ਬਹੁਤ ਬੈਡ ਹੋਈ ਆ। ਇਨਫਲੇਸ਼ਨ ਕਹਿੰਦੇ ਪਈ ਅ, ਜਿਹੜੀ ਇਕਨੋਮਿਕ ਪਾਲਿਸੀਜ਼ ਬਾਈਡਨ ਤੇ ਹੈਰਿਸ ਐਡਮਿਨਿਸਟ੍ਰੇਸ਼ਨ ਦੀ ਆ, ਉਹਨਾਂ ਨੇ ਬਹੁਤ ਹਰਟ ਕੀਤਾ। ਨਬਰਾਸਕਾ ਬੇਸਡ ਇੱਕ ਕਾਲੇ ਮੂਲ ਦੇ ਜਿਹੜੇ ਫਾਰਮਰਸ ਆ, ਉਹਨਾਂ ਨੇ ਅ, ਉਹਨਾਂ ਦੇ ਇੱਕ ਹੈੱਡ ਹੈਗੇ ਆ ਜੌਨ ਬੀਸਲੀ ਵਾਈਟ ਜੂਨੀਅਰ, ਬੈਸਕਰਵਿਲ ਚ ਰਹਿੰਦੇ ਆ। ਉਹ ਕਹਿੰਦੇ ਵੀ ਪੰਜ ਸਾਲ ਪਹਿਲਾਂ ਜਿਹੜੀ ਡੀਜ਼ਲ ਦੀ ਪ੍ਰਾਈਸ ਉਹ ਦੋ ਢਾਈ ਡਾਲਰ ਦੇ ਕਰੀਬ ਸੀ, ਜਿਹੜੀ ਹੁਣ ਪੰਜ ਡਾਲਰ ਹੈਗੀ ਆ। ਅ, ਤੇ ਇਸ ਤੋਂ ਬਿਨਾਂ ਕਹਿੰਦੇ ਵੀ ਜਿਹੜੀਆਂ ਕੀਮਤਾਂ ਅ, ਹੋਰ ਫਰਟੀਲਾਈਜ਼ਰ ਦੀਆਂ ਆ, ਸੀਡ ਦੀਆਂ ਹੈਗੀਆਂ ਆ, ਫੀਡ ਦੀਆਂ ਆ, ਲੇਬਰ ਕਾਸਟ ਆ, ਉਹ ਆਊਟ ਆਫ the roof ਹੈਗੀ ਆ। ਅ, ਤੇ ਜਿਹੜੇ ਉਹਨਾਂ ਦੇ ਪ੍ਰੋਡਕਟ ਆ, ਸੋਇਆਬੀਨ ਜਾਂ ਹੋਰ, ਅ, ਉਹ ਕੋਈ ਕਹਿੰਦੇ ਨਵੇਂ ਕੰਟਰੈਕਟ ਕੀਤੇ ਨਹੀਂ ਅਮਰੀਕਾ ਦੀ ਸਰਕਾਰ ਨੇ ਬਾਹਰਲੀਆਂ ਸਰਕਾਰਾਂ ਦੇ ਨਾਲ, ਤਾਂ ਕਿ ਉਸ ਸਮਾਨ ਨੂੰ ਅ, ਜਿਹੜਾ ਉਹ ਫੂਡ ਪ੍ਰੋਡਕਟਸ ਆ ਉਹਨਾਂ ਨੂੰ ਵੇਚਿਆ ਜਾ ਸਕੇ। ਅ, ਹੈਰਿਸ ਉਹ ਕਹਿੰਦੇ ਪਈ ਕਮਲਾ ਹੈਰਿਸ ਤੇ ਜਿਹੜੇ ਉਹਨਾਂ ਦੇ ਰਨਿੰਗ ਮੇਟ ਮਿਨੇਸੋਟਾ ਦੇ ਗਵਰਨਰ ਟਿਮ ਵਾਲਜ਼ ਆ, ਅ, ਇਸ ਟਾਈਮ ਵਾਈਟ ਹਾਊਸ ਦੀ ਰੇਸ ਦੇ ਵਿੱਚ ਹੈਗੇ ਆ, ਤੇ ਉਹਨਾਂ ਜੋ ਰੀਸੈਂਟ ਸਰਵੇ ਆਏ ਆ, ਅ, ਉਹਨਾਂ ਦੇ ਮੁਤਾਬਕ ਉਹ ਉਹਨਾਂ ਦਾ ਹੱਥ ਥੋੜਾ ਉੱਪਰ ਹੈਗਾ। ਪਰ ਉਹ ਕਹਿੰਦੇ ਵੀ ਜੇ ਇਹ ਆ ਜਾਂਦੇ ਆ ਤੇ ਮੁੜ ਕੇ ਅ, ਕਮਲਾ ਹੈਰਿਸ ਤੇ ਉਹਨਾਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਜੋ ਗਵਰਨਰ ਵਾਲਜ਼ ਹੈਗੇ ਆ, ਤੇ ਕਿਸਾਨਾਂ ਦੇ ਲਈ ਜਿਹੜਾ ਇੱਕ ਬਹੁਤ ਅ, ਇਹ ਬੁਰਾ ਹੋਊਗਾ। ਅ, ਹਾਲਾਂਕਿ ਪਿਛਲੇ ਦਿਨਾਂ 'ਚ ਇੱਕ ਖਬਰ ਵੀ ਆਈ ਸੀ ਵੀ ਜਿਹੜੇ ਬਲੈਕ ਫਾਰਮਰਸ ਆ ਉਹ ਕਮਲਾ ਹੈਰਿਸ ਨੂੰ ਸਪੋਰਟ ਕਰਦੇ। ਉਹ ਕਹਿੰਦੇ ਵੀ ਜਿਹੜੀ ਕਿਸਾਨਾਂ ਦੀ ਅ, ਜਿਹੜੀ ਸਿਚੁਏਸ਼ਨ ਆ, ਅ, ਉਹਨਾਂ ਨੇ ਇਹ ਦੱਸਿਆ ਵੀ U S Department of Agriculture ਇਹ ਕਹਿ ਰਿਹਾ ਵੀ ਦੋ ਹਜ਼ਾਰ ਤੇਈ ਦੇ ਵਿੱਚ ਛੇ ਹਜ਼ਾਰ ਫਾਰਮ ਕਲੋਜ਼ ਹੋਏ ਹੈਗੇ ਆ। ਜਿਹੜੇ ਫਾਰਮਰ ਆ ਉਹਨਾਂ ਦੀ ਏਜ ਓਲਡ ਹੁੰਦੀ ਜਾ ਰਹੀ ਆ, ਜਿਹੜੀ ਯੰਗ ਜਨਰੇਸ਼ਨ ਆ ਉਹ ਕੰਮ ਕਰਕੇ ਰਾਜੀ ਨਹੀਂ ਕ- ਖੇਤਾਂ ਦੇ ਵਿੱਚ। ਨਬਰਾਸਕਾ ਦੇ ਫਾਰਮਰਸ ਤੇ ਜਿਹੜੇ ਰੈਂਚਰਸ ਆ ਉਹ ਕਹਿੰਦੇ ਵੀ ਮੀਡੀਅਨ ਏਜ ਛਪੰਜਾ ਪੁਆਇੰਟ ਨੌ ਈਅਰ ਓਲਡ ਆ। ਸੋ ਜਿਹੜਾ ਨਬਰਾਸਕਾ ਚ ਕਿਸਾਨ ਆ, ਫਾਰਮਰ ਆ, ਉਹ ਸਤਵੰਜਾ ਸਾਲਾਂ ਦਾ ਆ ਤੇ ਲੈਂਡ ਓਨਰ ਸਤਾਹਠ ਸਾਲਾਂ ਦਾ। ਹੁਣ ਤੁਸੀਂ ਦੱਸੋ ਵੀ ਉਹਨਾਂ ਦੇ ਗਾਹਾਂ ਜਿਹੜੇ ਬੱਚੇ ਆ ਉਹ ਕਹਿੰਦੇ ਵੀ ਅਸੀਂ ਤਾਂ ਫਾਰਮ ਫਾਰਮਿੰਗ ਕਰਨੀ ਨਹੀਂ ਹੈ, ਵੀ ਇਹ ਚ ਪ੍ਰੋਫਿਟ ਹੈ ਨਹੀਂ, ਹਾਰਡ ਵਰਕ ਬਹੁਤ ਹੈਗਾ।
ਜੀ।
ਸੋ ਅਲਟੀਮੇਟਲੀ ਕਹਿੰਦੇ ਵੀ ਇਹ ਸਾਰਾ ਕੁਝ ਸ਼ਟ ਡਾਊਨ ਹੋਊਗਾ। ਅ, ਦੂਸਰੇ ਪਾਸੇ ਅ, ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਆ, ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਆਫਿਸ ਦੇ ਵਿੱਚ ਆਣਾ ਆ, ਜਿੰਨੀਆਂ ਵੀ ਪਾਲਿਸੀਜ਼ ਜਿਹੜੀਆਂ ਬਾਈਡਨ ਨੇ ਫਾਰਮਿੰਗ ਦੇ ਸੰਬੰਧ ਦੇ ਵਿੱਚ ਕੀਤੀਆਂ ਹੈਗੀਆਂ, ਉਹਨੂੰ ਮੈਂ ਸਾਰੀਆਂ ਨੂੰ ਰਿਵਰਸ ਕਰੂੰਗਾ। ਅ, ਇਹ ਤਾਂ ਚਲੋ ਹੁਣ ਅ, ਉਹਨਾਂ ਦੇ ਆਇਆਂ ਤੇ ਪਤਾ ਲੱਗੂਗਾ। ਇਦਾਂ ਇੱਕ ਟਾਈਮ ਦੇ ਉੱਤੇ ਟਰੱਕਰਸ ਨੇ ਵੀ ਬੜੀ ਆਸ ਰੱਖੀ ਸੀ, ਉੱਥੇ ਜਾ ਕੇ ਹਾਰ ਹੂਰ ਪਵਾਏ ਸੀ ਉਹਨਾਂ ਨੇ, ਹਨਾ, ਜਦੋਂ ਪ੍ਰੈਜ਼ੀਡੈਂਟ ਟਰੰਪ ਹੋਣੀ ਸੀ।
ਹੂੰ ਵੱਡੀਆਂ ਵੱਡੀਆਂ ਚਾਬੀਆਂ ਲਈਆਂ ਸੀ।
ਤੇ ਉਹ ਤੋਂ ਬਾਅਦ ਚਲੋ ਉਹ ਤਾਂ ਬਾਈਡਨ ਹੋਣਾ ਨੇ ਵੀ ਜੱਫੀਆਂ ਜੁੱਫੀਆਂ ਪਾਈਆਂ ਸੀ ਟਰੱਕਰਸ ਨਾਲ ਤੇ ਮੁੜ ਕੇ ਕੁਝ ਨਹੀਂ ਹੋਇਆ। ਪਰ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਇੰਡਸਟਰੀ ਦੀ ਗੱਲ ਕਰ ਰਿਹਾ, ਇਕੱਲਾ ਇਹ ਨਹੀਂ ਹੈ ਵੀ ਹਰ ਇੰਡਸਟਰੀ ਜਿਹੜੀ ਆ ਉਹ ਹਰਟ ਹੋ ਰਹੀ ਹੈਗੀ ਆ। ਅਨਫੋਰਚੂਨੇਟ ਪਾਰਟ ਇਹ ਆ ਵੀ ਇਹ ਉਹੀ ਇੰਡਸਟਰੀਆਂ ਆ ਜਿਨ੍ਹਾਂ ਦੇ ਵਿੱਚ ਮੈਜੋਰਟੀ ਚ ਲੋਕ ਕੰਮ ਕਰਦੇ ਹੈਗੇ ਆ ਤੇ ਲੋ ਪੇਇੰਗ ਵੇਜਸ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਪ੍ਰੋਫਿਟ ਆ ਉਹ ਮਾਰਜਨਸ ਵੀ ਬੜੇ ਘੱਟ ਹੈਗੇ ਆ।
ਜੀ।